ਬਾਈ ਜੀ, ਆਉਣਾ ਤਾਂ ਪਹਿਲਾਂ ਹੀ ਸੀਗਾ, ਤੁਹਾਨੂੰ ਪਤਾ ਹੀ ਹੈ ਘਰ ਦੇ ਇਹੋ ਜਿਹੀ ਗੱਲਬਾਤ ਹੋਈ। ਪਹਿਲਾਂ ਇਹਦੀ ਦਾਦੀ ਗੁਜ਼ਰ ਗਈ, ਉਸ ਤੋਂ ਬਾਅਦ ਭੈਣ ਦੇ ਮੁੰਡੇ ਦਾ ਐਕਸੀਡੈਂਟ ਹੋ ਗਿਆ, ਇਸ ਕਰਕੇ ਬਸ ਲੇਟ ਹੀ ਲੇਟ ਹੋਈ ਗਏ ਹਾਂ।
ਹਲਜਾਈ ਬਾਹਲਾ ਪੈ ਗਿਆ ਭਾਈ, ਕੀ ਕਰੀਏ, ਤੈਨੂੰ ਪਤਾ ਮੌਤਾਂ ਨੇ ਘੇਰ ਲਏ। ਇੱਕਾ ਚੰਦਰੀ ਦੇ ਮੈਨੂੰ ਲੱਗਦਾ ਕਰਮ ਹੀ ਠੰਡੇ ਸੀ, ਕੋਈ ਕੰਮ ਨਹੀਂ ਪੂਰ ਚੜਿਆ। ਵੇਖ ਲੈ ਸਾਡੇ ਸਾਰੇ ਚਾਅ ਲਾਡ ਵਿੱਚ ਹੀ ਰਹਿ ਗਏ।
ਹੋਰ ਅਸੀਂ ਤਾਂ ਆਪ ਐਡਾ ਟੈਂਟ ਲਾਇਆ ਹੋਇਆ, ਮਾਰ ਕੇ ਨੱਚਣ ਵਾਲਾ ਪ੍ਰੋਗਰਾਮ ਕਰਿਆ ਹੋਇਆ, ਗਵਈਏ ਕਰੇ ਹੋਏ ਸਾਡੇ।
ਸਾਡਾ ਤਾਂ ਵੱਡਾ ਸੀ ਕੰਮ ਉਦੋਂ। ਉਹਨਾਂ ਮੈਂ ਕਹਿੰਦਾ ਮੁਲਖਾ ਤੇਰਾ ਮਿਰਜ਼ਾਪੁਰ ਵਾਲਾ, ਗੱਡੀਆਂ ਉਹ ਖੜੀਆਂ ਦੂਰ ਤੱਕ ਸਾਡੇ ਤਾਂ।
ਹਾਂ ਸੁੱਖ ਨਾਲ ਭਾਈ ਫਿਰ ਵਿਆਹ ਦਾ ਕਾਰਡ ਸੀ, ਆਉਣਾ ਹੀ ਸੀਗਾ।
ਹਾਂ, ਬੱਟੇ ਵੇ ਆਣਾ ਸੀ, ਵੱਟਦੇ ਆ ਭਾਈ ਅਸੀਂ ਤਾਂ ਬੱਟੇ ਵੇ ਬੰਦੇ ਆ ਗਏ।
ਸਹੀ ਗੱਲ ਹੈ ਭਾਈ।
ਸਮੇਂ ਸਮੇਂ ਦੀ ਗੱਲ ਹੁੰਦੀ ਹੈ ਜੀ।
ਹਾਂਜੀ ਹਾਂ, ਇਹ ਤਾਂ ਠੀਕ ਹੈਗਾ ਬਿਲਕੁਲ।
ਲਓ ਚਾਹ ਪੀਓ, ਪੀਓ ਚਾਹ।
ਇੱਕੋ ਜੀ ਚਾਹ
ਇਹ ਹੁਣ ਤੁਹਾਡੀ ਕੁੜੀ ਨਹੀਂ, ਇਹ ਤਾਂ ਸਾਡੀ ਕੁੜੀ ਹੈ, ਧੀ ਆ ਮੇਰੀ। ਮੈਂ ਤਾਂ ਕਦੇ ਜੱਛੇਦਾਰੀ ਮੂੰਹ ਮੋੜਿਆ ਹੈ, ਪੁੱਤਾਂ ਵਾਂਗੂ ਪਾਲਿਆ।
ਚੱਕੇ ਸੇ
ਕੋਈ ਨਾ।
ਅੱਛਾ
ਰਾਜਾ ਸਾਹਿਬ ਨੂੰ ਦਿਓ।
ਦਾਦਾ ਛਾਪ ਲੈ ਲਓ, ਰਸਗੁੱਲਾ ਲੈ ਲਓ। ਹਾਂ, ਖਾ ਲਈ ਜਕੀ ਨਾ ਤੂੰ। ਮੈਂ ਤਾਂ ਚੱਲ ਕੋਈ ਨਹੀਂ, ਮੈਂ ਤਾਂ ਮਗਰੋਂ ਪੀ ਲੂੰ ਤਾਂ ਪੀ ਲਵਾਂਗੇ।
ਨਾ ਨਾ ਕੋਈ ਨਾ।
ਸਾਨੂੰ ਤੁਹਾਡੇ ਕੋਲ ਨਾ ਇਹੀ ਉਮੀਦ ਸੀ, ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ ਨਾ ਵੀ ਇਹ ਤੁਹਾਡੀ ਧੀ ਨਹੀਂ ਸਾਡੀ ਧੀ ਹੈ, ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ।
ਹਾਂਜੀ ਹਾਂ, ਨਾ ਨਾ ਨਾ, ਸਾਡੇ ਘਰੇ ਤਾਂ ਲਾਲਾ ਕੁੱਲ ਧੀ ਜਾ ਕਹੀ ਨਹੀਂ, ਮੈਂ ਤਾਂ ਬਣਾਤਾ ਪਈ ਹੈ।
ਠੀਕ ਹੈ ਜੀ।
ਇਹ ਖੇਤੀ ਪੰਚਾਇਤ ਮੈਂਬਰ ਹੈ, ਇਹਨੂੰ ਇੰਨੀ ਸਪੋਰਟ ਹੈ ਪਿੰਡ ਤੋਂ, ਕੋਈ ਕਹਿ ਨਹੀਂ ਸਕਦਾ, ਜ਼ਰੂਰਤ ਨਹੀਂ ਕਿਸੇ ਦੀ।
ਹਾਂਜੀ ਹਾਂ,
ਤੁਸੀਂ ਐ ਲਾ ਲਓ ਸਾਹਿਬ ਵੀ ਜਿੰਨੇ ਪਿੰਡ ਚ ਰੌਲੇ ਹੁੰਦੇ ਨੇ ਸਰਪੰਚ ਤੋਂ ਨਿਬੜਦੇ,
ਜਦੋਂ ਕੰਮ
ਹਾਂ
ਮੈਨੂੰ ਇਹ ਜਾਣਾ ਪੈਂਦਾ।
ਨਹੀਂ ਜੇ ਤੁਸੀਂ ਕੰਮ ਫੈਸਲੇ ਵਧੀਆ ਕਰਦੇ ਹੋ ਤਾਂ ਹੀ ਤੁਹਾਨੂੰ ਜਾਣਾ ਪੈਂਦਾ ਹੈ।
ਹਾਂ,
ਚਲੋ ਗੱਲ ਤਾਂ ਇਹ ਵੀ ਜਿੰਨਾ ਕਿ ਮੇਰਾ ਵਾਹ ਤਾਂ ਹੁੰਦਾ ਭਾਈ ਮੈਂ ਤਾਂ ਲਾਉਂਗਾ ਨਗਰ ਲਈ। ਹੈਂ
ਆ ਲੋ ਡੈਡੀ, ਆ ਲੋ ਡੈਡੀ, ਲੈ ਲਓ।
ਹੁਣ ਮੇਰਾ ਉਹਦਾ ਦੇਖ ਲਓ ਕਿੱਡਾ ਹੈ। ਜਦੋਂ ਚਮਕੀਲੇ ਦਾ
ਨਹੀਂ, ਮੈਂ ਚਾਹ ਹੀ ਲਊਂ।
ਨਹੀਂ ਬਸ, ਨਹੀਂ
ਚਮਕੀਲੇ ਦਾ ਖਾੜਾ ਲੱਗਿਆ ਜਦੋਂ
ਲਓ ਜੀ, ਲਓ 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 ਜੀ ਲਓ,
ਬਸ, ਨਹੀਂ ਕੋਈ ਗੱਲ ਨਹੀਂ।
ਤੇਰਾ ਸੀ।
ਕਿੱਡੀ ਕੀ ਗੱਲ ਹੈ, ਇਹ ਤਾਂ ਛੋਟੇ ਛੋਟੇ ਰਸਗੁੱਲੇ ਨੇ, ਕੁਛ ਨਹੀਂ ਹੁੰਦਾ ਜੀ, ਰਸਗੁੱਲਾ ਤਾਂ ਲਓ, ਬਹੁਤ ਮਿੱਠਾ
ਨਹੀਂ ਨਹੀਂ ਸੂ ਖਾਂਦੀ ਨਹੀਂ ਪੁੱਤ ਮੈਂ, ਸ਼ੂਗਰ ਹੈ ਮੈਨੂੰ ਤਾਂ ਕਰਕੇ। ਨਹੀਂ ਨਹੀਂ
ਖਾ ਲਓ, ਖਾ ਲਓ,
ਹੈ ਰਸਗੁੱਲਾ।
ਡੈਡੀ, ਤੁਸੀਂ ਵੀ ਲੈ ਲੈਂਦੇ ਇੱਕ।
ਨਹੀਂ ਰਾਜੇ, ਮੈਂ ਚਾਹ ਹੀ ਪੀਊਂਗਾ।
ਨਹੀਂ ਬਸ ਪੁੱਤ, ਤੇਰਾ ਮਾਨ ਨਹੀਂ ਮੋੜਿਆ ਮੈਂ।
ਨਾ ਨਾ ਲਓ ਜੀ ਲਓ,
ਤੁਸੀਂ ਖਾਓ
ਹਾਂਜੀ।
ਮੈਂ ਕਿਹਾ ਲਓ ਜੀ, ਏਡੀ ਗੱਲ ਇੱਕ ਇੱਕ ਤਾਂ ਲਓ ਐ ਐ ਹੈ, ਇਹਦਾ ਵਿਚਾਰੇ ਨੇ ਹਲਵਾਈ ਨੇ ਮਸਾਂ ਬਣਾਏ ਨੇ।
ਖਾਓ ਖਾਓ। ਹਾਂ, ਇਹ ਕੀ ਇੱਥੇ ਕੀ ਨਾਲ ਜਾਊ
ਐ ਖੜਾ ਪੁੱਤ, ਲੈ ਪੁੱਤ।
ਲਓ ਭਾਈ, ਮੈਨੂੰ ਵੀ ਦਿਓ ਮਾੜਾ ਜਿਹਾ ਇੱਧਰ।
ਇਹਦਾ? ਹਾਂ, ਇੱਧਰ ਪਿਛਣਾ ਦਿਆ।
ਹਾਂ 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 ਹਾਂ।
ਹਾਂ, ਇਹ ਤਾਂ ਉਦੋਂ ਦੀ ਗੱਲ ਲਾ ਲਓ ਅਠਾਸੀ ਦੀ ਤੁਸੀਂ,
ਹੂੰ
ਮਾਸੀ ਜੀ ਲੈ ਲਓ, ਮਿੱਠਾ ਮਹਾ ਬਹੁਤ ਵਧੀਆ।
ਨਾ ਬਸ ਪੁੱਤ, ਖਾ ਲਿਆ। ਨਾ ਮੈਂ ਖਾ ਲਿਆ ਪੁੱਤ, ਤੁਸੀਂ ਖਾਓ ਪ੍ਰੀਤ, ਖਾ ਲਓ।
ਜਦੋਂ ਮੈਸਮਪੁਰ ਚਮਕੀਲਾ ਮਾਰਿਆ, ਮੈਂ ਤਾਂ ਮੰਡਾ ਲੈਣ ਵਗ ਗਿਆ।
ਮੰਡਲ ਲੈਣ ਬੰਦੇ।
ਹਾਂ, ਉਦੋਂ ਸਾਡੀ ਡਾਰ ਹੁੰਦੀ ਸੀ ਘੋੜੀਆਂ ਦੀ ਪੂਰੀ, ਤੁਸੀਂ ਐ ਲਾ ਲਓ ਜ਼ਰੂਰਤ ਤੀ ਸਾਡੀ ਉਦੋਂ।
ਅੱਛਾ, ਠੀਕ ਹੈ।
ਕਾਲੇ ਕੱਪੜੇ ਮੇਰੇ, ਕਾਲੀ ਚਾਦਰਾ, ਕਾਲਾ ਕੁੜਤਾ, ਕਾਲਾ ਟਿੱਕਾ, ਕਾਲੀ ਬੰਦੂਕ, ਕਾਲੀ ਉਹ ਘੋੜੀ, ਕਾਲੇ ਦਿਨ।
ਬਸ
ਫਿਰ ਤੁਸੀਂ ਐ ਲਾ ਲਓ ਵੀ ਕਈ ਨੌ ਗੁੰਜਾ ਮੇਰਾ ਉਦੋਂ ਪਿੰਡਾਂ 'ਚ, ਜਿੱਥੋਂ ਦੀ ਲੰਘ ਜਾਂਦੇ ਸੀ ਨਾ ਗੱਲਾਂ ਹੁੰਦੀਆਂ ਵੀ ਭਾਈ ਬੰਤ ਲੰਘਿਆ ਪਤਾ ਨੂੰ ਕਾਲੀ ਘੋੜੀ।
ਕਰਨਾ ਇੰਨੀ ਘੋੜੀਆਂ ਦੀ ਦੌੜ ਫਿਰ ਐ ਹੁੰਦੀ ਹੋਣਾ ਹੀ ਸੀ।
ਹਾਂ, ਜਦੋਂ ਉਹਨੂੰ ਮੰਡਲ ਲੈ ਕੇ ਮੁੜੇ, ਉਹ ਤਾਂ ਦੁਕਾਨ ਨਹੀਂ ਖੁੱਲੀ ਉਦੋਂ, ਦੁਕਾਨ ਲੇਟ ਖੋਲੀ। ਜਦੋਂ ਮੁੰਡਾ ਲੈ ਕੇ ਮੁੜੇ, ਮੇਰੇ ਆਉਂਦੇ ਨੂੰ ਤਾਂ ਭਾਣਾ ਵਰਤਿਆ ਪਿਆ, ਚਿੰਗ ਟੰਗਾੜਾ ਟੈਂਟ 'ਚ ਖਾੜੇ 'ਚ।
ਓਹੋ, ਇਹ ਤੇਰੇ ਜਾਣ ਕਰਕੇ ਹੋ ਗਿਆ ਇਹ ਕੰਮ, ਜੇ ਤੂੰ ਨਾ ਜਾਂਦਾ ਫੇਰ ਨਹੀਂ ਹੁੰਦਾ ਇਹ।
ਹਾਂ, ਉਹ ਸਮੇਂ ਦੀ ਗੱਲ ਹੈ ਇਹ, ਦੇਖ ਲਓ। ਹੈਂ, ਮਿਰਜ਼ਾ ਮੇਰੀ ਘੋੜੀ ਲੈ ਕੇ ਗਿਆ ਜਦੋਂ ਮਰਿਆ, ਸਮਝਾਇਆ ਮੈਂ ਬਥੇਰਾ ਮਿਰਜ਼ਾ, ਪਰ ਚਲੋ ਉਹ ਕੁਛ ਮਤ ਆਇਆ ਅਗਲੇ ਦੀ। ਹੂੰ ਹਾਂ ਚੱਕਰ ਹੈ ਭਾਈ ਗੱਲ।
ਹੋਰ ਹਾਂਜੀ,
ਹੋਰ ਡੈਡੀ ਜੀ ਕਿੰਨੇ ਕੁ ਵਜੇ ਚੱਲੇ ਸੀ ਜੀ? ਕਿੰਨੇ ਕੁ ਵਜੇ ਚੱਲੇ ਸੀ ਜੀ ਮੈਂ ਡੈਡੀ ਜੀ?
ਚੱਲੇ ਦਾ ਟਾਈਮ ਨਾਲ ਹੀ ਸੀ ਸ਼ੇਰਾ, ਰਸਤੇ 'ਚ ਜਿਹੜਾ ਆਹ ਧਰਨੇ ਧੁਰਨੇ ਲੱਗੇ ਰਹਿੰਦੇ ਨੇ ਨਾ, ਇਹਨਾਂ ਕਰਕੇ ਡਿੱਕਾ ਪੈ ਜਾਂਦਾ ਹੈ।
ਹਾਂ
ਹੂੰ
ਫਿਰ ਉੱਤੋਂ ਦੀ ਪਿੰਡ ਦੇ ਐਂ ਟਾਈਮ ਲੱਗ ਜਾਂਦਾ।
ਮੇਰੇ ਕੋਲੇ ਤਾਂ ਇਹ ਲਾ ਲਓ ਵੀ ਕਰੋੜਾਂ ਦੀਆਂ ਘੋੜੀਆਂ ਹੁੰਦੀਆਂ, ਮੇਰੇ ਪੌੜ ਮਾਰਦੀ ਘੋੜੀ ਵੀ ਪੁਲਛਾਂ ਚੜੀਆਂ, ਉੱਠ ਉੱਠ ਪ੍ਰਧਾਨ ਤੂੰ ਫਿਰ ਤੂੰ ਐਂ ਲਾ ਲਾ ਮੈਂ ਰੋਜ਼ ਵੀ ਐਂ ਲੰਘ ਜਾਂਦਾ ਕਦੇ, ਇਹ ਕਿਹੜਾ ਛੜਕਾਂ ਹੁੰਦੀਆਂ ਸੀ।
ਹੂੰ ਹੂੰ ਠੀਕ ਹੈ ਠੀਕ ਹੈ, ਪਹਿਲਾਂ ਸਮਝ ਆਈ ਸੀ
ਹਾਂ ਪਰ ਕਿਸਮਤ ਹੈ ਜੀ, ਅੱਜ ਤੱਕ ਪੁਲਿਸ ਦੇ ਹੱਥ ਨਹੀਂ ਲੱਗੇ ਕਦੇ। ਉਹ ਬੈਠਾ ਮੇਰਾ ਵੱਡਾ ਭਾਈ, ਮੈਨੂੰ ਤਾਂ ਕਦੇ ਥਾਣੇ ਜਾਣ ਹੀ ਨਹੀਂ ਦਿੱਤਾ, ਆਪ ਹੀ ਨਿਬੇੜ ਦਿੰਦੇ ਨੇ।
ਘੋੜੀ ਪਹਿਲਾਂ ਇਸ਼ਾਰਾ ਕਰ ਦਿੰਦੀ। ਹੂੰ
ਚੱਲ ਕੋਈ ਨਾ,
ਹੈ ਬੰਦਾ ਮਾਰਿਆ ਛੋਟੇ ਪਿੰਡ। ਹੁਣ ਸੁਣੀ ਗੱਲ ਸੁਣਨ ਯੋਗ ਹੈ। ਮੈਂ ਜਾਵਾਂ ਘੋੜੀ ਤੇ, ਕਾਲੇ ਕੱਪੜੇ ਮੇਰੇ, ਪੂਰਾ ਛੈਂਟ ਛੁੰਟ ਕੋਬਰਾ ਲਾਇਆ ਹੋਇਆ ਮੇਰੇ।
ਅੱਛਾ। ਹੂੰ
ਜਾਵਾਂ ਮੈਂ, ਬੰਦੋ ਮੈਨੂੰ ਮਗਰੋਂ ਹੱਕ ਮਾਰ ਕੇ ਕਹਿੰਦਾ ਓਏ ਗੱਲ ਲਾਤਾ ਮਗਰ
ਉਹ ਬੋਲੇ ਗਲਤ ਤੈਨੂੰ, ਉਹ ਇਹ ਕਿਹਾ ਜੇ ਜੀ ਕਹਿੰਦਾ ਫਿਰ ਕਾਹਨੂੰ ਮਰਦਾ ਉਹ।
ਗੱਲ ਲਾਤਾ।
ਚਲੋ ਪੀ ਲਓ ਡੈਡੀ, ਚਾਹ ਪੀ ਲਓ, ਕੋਈ ਨਾ, ਤਾਂ ਗੱਲਾਂ ਤਾਂ ਚੱਲਦੀ ਰਹਿੰਦੇ ਨੇ ਗੱਲਾਂ ਤਾਂ।
ਚੱਲ ਛੱਡ ਪਰਾਂ ਇਹ ਗੱਲਾਂ।
ਮੈਂ ਤਾਂ ਜਦੋਂ ਮਗਰ ਮੁੜ ਕੇ ਦੇਖਿਆ ਧੜ ਪਈ ਉਹਦੀ ਗਾਲੀ ਨਾ ਉਹਦੇ
ਉਹ ਮੰਮੀ ਚੱਲ ਠੀਕ ਹੈ ਪੁੱਤ, ਤੂੰ ਦੱਸ ਤੇਰਾ ਜੀ ਲੱਗ ਗਿਆ?
ਸਾਡੀ ਟਾਟੀ ਪੱਬਟੀ
ਪੀ ਲੈਣ ਦੇ ਚਾਹ, ਬਸ ਕਰ।
ਦਿਖਾ ਦੇ ਭਾਈ ਇਹਨੂੰ ਘਰ ਬਾਹਰ ਦਿਖਾ ਤੇਰੀ ਮੰਮੀ ਨੂੰ। ਕਰੋ ਜੀ ਮਾੜੀ ਮੋਟੀ ਲੜਕੀ ਨਾਲ ਗੱਲਾਂ, ਪਤਾ ਲੱਗੇ ਕੋਈ
ਆ ਲੈ ਲਓ ਚੱਕ ਕੇ ਸਮਾਨ ਜਾ।
ਮੇਰੇ ਲਈ ਬੈਠ ਵੀ ਦਿਖਾ ਦੋ।
ਦੁੱਖ ਤਕਲੀਫ, ਕੋਈ ਪਰਿਵਾਰ ਦੀ ਗੱਲ ਦੱਸਦੀ ਆ ਲੜਕੀ।
ਆ ਲੈ ਜਾਓ ਭਾਬੀ, ਲੈ ਜਾਓ, ਫਿਰ ਮੱਖੀਆਂ ਜਿਹੀਆਂ ਲੱਗੀ ਜਾਣਗੀਆਂ ਨੇ।
ਉਹ ਤਾਂ ਭਾਈ ਲੜਕੀ ਦੇ ਚਿਹਰੇ ਤੋਂ ਪਤਾ ਲੱਗ ਗਿਆ ਸਾਨੂੰ ਵੀ ਸਾਡੀ ਧੀ ਬਹੁਤ ਖੁਸ਼ ਹੈ ਇੱਥੇ।
ਲੈ ਜਾਓ, ਲੈ ਜਾਓ, ਕੋਈ ਨਾ ਕੋਈ ਨਾ।
ਹੂੰ ਇਹ ਤਾਂ ਗੱਲ ਗੱਲ ਹੈਗੀ ਆ ਨਾ,
ਕੋਈ ਨਹੀਂ
ਤੈਨੂੰ ਤਾਂ ਮੈਂ ਇੱਥੇ ਨਹੀਂ ਦੇਖੂ।
ਪਰ ਤੁਹਾਡੀ ਲੜਕੀ ਨੇ ਤੁਹਾਡੀ ਬਹੁਤ ਉਹ ਕਰਿਆ ਨਾ ਵੀ ਮੇਰੇ ਡੇੜੀ ਆਊਗਾ ਮੇਰਾ ਡੇੜੀ, ਰਾਤ ਕਹਿਣ ਲੱਗ ਰਹੀ ਹੈ ਨਾ ਹੈ।
ਮੈਂ ਤੈਨੂੰ ਖੇਲਿਆ ਨਹੀਂ
ਹੁੰਦਾ ਹੀ ਆ ਭਾਈ ਚਾਅ ਮਾਂ ਪਿਓ ਦਾ ਹਨਾ ਧੀ ਪੁੱਤ।
ਹੋਰ ਰਾਤ ਰਾਤ ਦੇ ਵਿਚਾਰੀ ਕਹਿੰਦੀ ਜੱਸੇ ਨੂੰ ਭੇਜਿਆ, ਕਹਿੰਦੀ ਪਨੀਰ ਲੈ ਕੇ ਆ, ਪਨੀਰ ਦੇ ਪਤੌੜ ਬਣਾਓ, ਕਹਿੰਦੀ ਮੇਰਾ ਡੇੜੀ ਜੇ ਮੇਰੀ ਮੰਮੀ ਆਉਣਗੇ।
ਹਾਂ
ਹੂੰ ਸਿਆਣੀ ਬਹੁਤ ਆ ਭਾਈ ਲੜਕੀ, ਸਿਆਣੀ
ਸਿਆਣੀ ਤਾਂ ਹੈ ਭਾਈ।
ਗੱਡੀ ਲੈ ਕੇ ਦੇਣੀ ਹੈ।
ਨਾਲ ਨਾਲ ਔਗਣ ਵੀ ਹੁੰਦੇ ਨੇ ਭਾਈ, ਵਿੱਚ ਗੁਣ ਤੇ ਔਗਣ ਵੀ ਬਹੁਤ ਹੁੰਦੇ ਨੇ ਬੱਚੇ ਦੇ।
ਨਹੀਂ ਛੈਣੀ ਤਾਂ ਬਹੁਤਾ ਦੇਖ, ਮੇਰਾ ਕਦੇ ਨਹੀਂ ਭਾਈ ਮੂੰਹ ਮੋੜਿਆ ਹੈ।
ਇਹ ਤਾਂ
ਮੈਂ ਤੈਨੂੰ ਕਹਿਣਾ ਵੀ ਜਿੰਨੇ ਪੈਸੇ ਚਾਹੀਦੇ ਨੇ ਚੱਕ ਪੁੱਤ।
ਅਸੀਂ ਤਾਂ ਭਾਈ ਇਹਨੂੰ ਇਹੀ ਸਮਝਾਉਂਦੇ ਆ ਵੀ ਵੱਡਿਆਂ ਦਾ ਆਦਰ ਕਰੀਦਾ ਹੁੰਦਾ।
ਹਾਂ ਨਾ ਮੇਰਾ ਤਾਂ ਅੰਦਰ ਬਹੁਤ
ਹਾਂ
ਬਾਹਰ ਗੱਲ ਇੰਨੀ ਗਾ ਭਾਈ, ਆ ਬੈਠੇ ਨੇ ਮੂੰਹ ਤੇ ਚਾਰ ਕੁ ਜਾਣੇ, ਮੈਂ ਤਾਂ ਤੈਨੂੰ ਆਪਾਂ ਤਾਂ ਨਹੀਂ ਝੂਠ ਬੋਲਦੇ ਨਾ ਰੱਬ ਬੁਲਾਵੇ।
ਕਰਦੀ ਹੈ। ਹਾਂ
ਮੈਂ ਤਾਂ ਇੱਕੋ ਹੀ ਲੜਕੀ ਨੂੰ ਕਹਿਣਾ ਵੀ ਭਾਈ ਪੱਲਾ ਰੱਖਿਆ ਕਰ ਸਭ ਤੋਂ, ਸਿਆਣੇ ਬੰਦਿਆਂ ਵੱਡੇ ਬੰਦਿਆਂ ਭਾਈ ਪੱਲਾ ਜ਼ਰੂਰੀ ਹੈ।
ਆੜਾ ਪੂਰਾ ਪੂਰਾ ਕੋਈ।
ਨਹੀਂ ਸਿਆਣੀ, ਇਹ ਗੱਲ ਸਿਆਣੀ ਹੈ ਜੀ ਤੁਹਾਡੀ।
ਮੈਂ ਇਹਨੂੰ ਕਿਹਾ ਵੀ ਦੀ ਮਹਾ ਭਾਈ ਮੈਂ ਤੇਰੀ ਮਾਂ ਨੂੰ ਕਹੂੰਗਾ, ਮਾਸੀ ਨੂੰ ਸਮਝਾਉਂਗਾ, ਨਾਲੇ ਤੇਰੇ ਪਿਓ ਨੂੰ ਸਮਝਾਉਂਗਾ ਵੀ ਭਾਈ ਮਾੜਾ ਜਿਹਾ ਪੱਲਾ ਜ਼ਰੂਰੀ ਹੈ।
ਕੜਾ ਜਦੋਂ ਆਪਣੇ ਕਰਨਗੇ ਕਾਰ ਵਿਹਾਰ ਉਦੋਂ ਪਾਉਣਗੇ।
ਇਹ ਗੱਲ ਤਾਂ ਤੁਹਾਡੀ ਹੈ ਨਾ ਜੀ ਸਿਆਣੀ ਬਹੁਤ, ਪਰ ਅੱਜ ਕੱਲ੍ਹ ਦਾ ਮਾਹੌਲ ਹੀ ਇਹੋ ਜਿਹਾ ਹੋ ਗਿਆ, ਕਿਸੇ ਦੇ ਸਾਰੇ ਦੀ ਗੱਲ ਨਹੀਂ ਹੈ।
ਮੈਨੂੰ ਐ ਦੱਸੋ ਲਾਣੇਦਾਰ ਜੀ, ਆਪਾਂ ਮਾਹੌਲ ਨਾਲ ਕਿਵੇਂ ਚੱਲਾਂਗੇ?
ਨਹੀਂ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਬਿਲਕੁਲ ਬਿਲਕੁਲ ਸਿਆਣੀ ਗੱਲ
ਆਪਾਂ ਪਿੰਡਾਂ 'ਚ ਰਹਿਣ ਵਾਲੇ ਬੰਦੇ, ਆਪਣੇ ਪਿੰਡਾਂ 'ਚ ਤਾਂ ਸੰਗ ਸ਼ਰਮ ਹੈ ਇਕੱਲੀ, ਜੇ ਇਹੀ ਲੈ ਗਈ ਫਿਰ ਕੀ ਰਹੇਗਾ ਪੱਲੇ?
ਹਾਂ
ਨਹੀਂ ਹੋਣੀ ਵੀ ਚਾਹੀਦੀ ਹੈ।
ਫਿਰ ਤਾਂ ਆਪਾਂ ਅੰਗਰੇਜ਼ਾਂ 'ਚ ਜਾਣ ਵਾਲੇ।
ਆਹ ਦੇਖ ਪੁੱਤ, ਇੰਨੀਆਂ ਵਧੀਆ ਵਧੀਆ ਗੱਲਾਂ ਦੱਸ ਰਹੇ ਨੇ।
ਹੂੰ ਤੁਸੀਂ ਐ ਲਾ ਲਓ ਵੀ ਨਗਰ ਪੰਚਾਇਤ ਦਾ ਮੈਂਬਰ ਹੋਣ ਕਰਕੇ ਸਾਰੇ ਰੌਲੇ ਮੈਂ ਨਿਬੇੜਦਾ, ਮੁੱਢ ਤੇ ਰੌਲਾ ਨਿਬੜਦਾ ਕਲੇਸ਼ 'ਚ ਦੋਨਾਂ ਜੀਆਂ ਦਾ। ਪਹਿਲਾਂ ਲਾਡਲੇ ਘੋਲ 'ਚ ਚੱਲਦਾ, ਫੇਰ ਗੱਲ ਐ ਚੱਲਦੀ ਹੈ। ਹੂੰ
ਐਂ ਤਾਂ ਚੁੱਪਾ ਕਿੱਥੇ ਕਿੱਥੇ ਕਰਾਂ ਇੰਤਜ਼ਾਮ ਉਧਰ ਮਗਾਵਾ ਬੋਤਲ ਹੈ ਲਵਾ ਦੇਣਾ ਮੇਟ ਮੈਂ ਤਾਂ ਗੋਲ ਹੈ।
ਨਹੀਂ ਜੀ ਨਹੀਂ, ਇਹ ਜਿੱਦੇ ਮੈਂ ਇਹ ਬੱਚਿਆਂ ਤੋਂ ਬਿਨਾਂ ਆਇਆ ਨਾ, ਉਹਦੇ ਆਪਾਂ ਬੈਠਾਂਗੇ ਦੋਨੇ।
ਨਹੀਂ ਮੁਰਗਾ ਮੰਗਾ ਬੱਕਰਾ ਮੰਗਾ ਲੈਣੇ ਦੱਤੂ
ਨਹੀਂ ਨਹੀਂ ਨਹੀਂ,
ਦਿਖਾ ਭਾਈ ਤੇਰੀ
ਜੱਕੀ ਨਾ ਤੂੰ।
ਨਾ ਨਾ, ਮੈਂ ਕੀ
ਮੰਮੀ ਨੂੰ ਕਰ ਭਾਈ
ਹਾਂ
ਕੰਮ, ਮੈਨੂੰ ਪਤਾ ਵੀ ਤੂੰ ਸ਼ੌਂਕੀ ਹੈ ਇਹਨਾਂ ਕੰਮਾਂ ਦਾ।
ਹੈ। ਆਹ
ਮੈਂ ਤਾਂ ਬੜਾ
ਹੈਂ ਲੈ ਪੁੱਤ।
ਕਾਰ ਲੈ ਲਈ ਆਪਾਂ ਨੇ ਸਾਧਨਾ,
ਹਾਂਜੀ
ਕਾਰ ਲੈ ਲਈ ਆਪਾਂ ਨੇ।
ਗੱਡੀ
ਹਾਂ ਹਾਂ ਜੀ।
ਹਾਂ ਹਾਂ
ਕਹਿੰਦੇ ਨੇ ਗੱਡੀ।
ਅੱਛਾ।
ਆ ਜਾਓ, ਉਰੇ ਆ ਜਾਓ।